ਮੈਨੂੰ ਸਰ ਇਹ ਜਿਹੜਾ ਸਿਵਲ ਲਾਇਨ ਦੇ ਮਾਮਲਾ ਦਰਜ ਹੋਇਆ ਦੀ ਬਾਰੇ ਜਾਣਕਾਰੀ ਜਿਹੜਾ ਸਿਵਲ ਲਾਇਨ ਚ ਮੁਕੱਦਮਾ ਦਰਜ ਹੋਇਆ ਇਹ ਇੱਕ ਰਵੀకాంਤ ਨਾਂ ਦਾ ਵਿਅਕਤੀ ਹੈ ਇਹ ਇਹ ਪੇਂਟਰ ਦਾ ਕੰਮ ਕਰਦਾ ਹੈ ਇਹ ਬੰਦੇ ਦੇ ਖਿਲਾਫ ਅਲੀਗੇਸ਼ਨ ਇਹਨਾਂ ਦੇ ਗਵੰਡ ਚ ਲੇਡੀ ਹੈ ਉਹਨਾਂ ਨੇ ਲਗਾਈ ਸੀ ਵੀ ਉਹਨਾਂ ਦੀਆਂ ਬੱਚੀਆਂ ਨਾਲ ਇਹਨੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਸ ਸਬੰਧ ਚ ਉਸ ਕੋਲ ਇੱਕ ਦਿਨ ਮੁਕੱਦਮਾ ਦਰਜ ਕੀਤਾ ਗਿਆ ਹੈ ਦੋਸ਼ੀ ਨੂੰ ਅੱਜ ਕੱਲ੍ਹ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਅੱਜ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਤੇ ਜਿਸ ਬੰਦੀ ਅੱਗੇ ਫਰਦਰ ਡਿਟੇਲ ਚ ਤਫਤੀਸ਼ ਚੱਲ ਰਹੀ ਹੈ ਸਰ ਇਹ ਕਿਸ ਤਰ੍ਹਾਂ ਮਤਲਬ ਬੱਚਿਆਂ ਨੂੰ ਕੀ ਕਿਆ-ਕਿਆ ਲੈ ਕੇ ਜਾਂਦਾ ਸੀ ਜੀ ਕਿਹੜੇ ਘਰ ਚ ਲੈ ਕੇ ਜਾ ਰਿਹਾ ਸੀ ਜੋ ਪ੍ਰੀਲੀਮినਰੀ ਇਨਵੈਸਟੀਗੇਸ਼ਨ ਤੋਂ ਇਹ ਲੱਗਿਆ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਬੱਚਿਆਂ ਨੂੰ ਟੋਫੀ ਜਾਂ ਬਿਸਕੁਟ ਦਾ ਲਾਲਚ ਦੇ ਕੇ ਨਾਲ ਲੈ ਕੇ ਜਾਂਦਾ ਸੀ ਗੌਂਡ ਜੀ ਸਰ ਪਤਾ ਹੈ ਕਿ ਪ੍ਰਵਾਸੀ ਦੱਸਿਆ ਜਾ ਰਿਹਾ ਹੈ ਕਿ ਇਹ ਲੇਡੀ ਵੀ ਪ੍ਰਵਾਸੀ ਹੈ ਜਿਨ੍ਹਾਂ ਨੇ ਕੰਪਲੇਨਟ ਹੈ ਤੇ ਜਿਹੜਾ ਦੋਸ਼ੀ ਉਹ ਵੀ ਪ੍ਰਵਾਸੀ ਸਰ ਇਹ ਪਤਾ ਲੱਗਿਆ ਵੀ ਕਿੰਨੇ ਦਿਨ ਤੋਂ ਬੱਚਿਆਂ ਨਾਲ ਕਰ ਰਿਹਾ ਸੀਗਾ ਜਿਸ ਤਰ੍ਹਾਂ ਇਹ ਇਸ ਸਬੰਧ ਚ ਹਜੇ ਡਿਟੇਲ ਤਫਤੀਸ਼ ਰਿਮਾਂਡ ਲੈ ਕੇ ਦੋਸ਼ੀ ਦਾ ਕੀਤਾ ਜਾ ਰਿਹਾ ਹੈ ਇਹ ਹਜੇ ਦਰਨ ਰਿਮਾਂਡ ਲਈ ਬੱਚੇ ਸਰ ਨਵਾਲੇ ਸੀਗੇ ਜੀ ਹਾਂਜੀ ਛੋਟੇ ਬੱਚੇ ਕਿੰਨੇ ਕਿੰਨੇ ਗੋਣੇ ਸੀ ਜੀ ਬੱਚੇ ਛੋਟੇ ਬੱਚਿਆਂ ਨੇ 10 ਸਾਲ ਤੋਂ ਪੂਰੇ ਸਰ ਅਗਲੀ ਕਾਰਵਾਈ ਕੀ ਸ਼ੁਰੂ ਕੀਤੀ ਹੈ ਅਗਲੀ ਹਮਨੇ ਤਾਂ ਰਿਮਾਂਡ ਲੈ ਕੇ ਦੋਸ਼ੀ ਦਾ ਜੋ ਤਫਤੀਸ਼ਾ ਪੋਸਕੋ ਐਕਟ ਤੇ 65 2 ਬੀ ਐਨ ਐਸ ਦੇਦੀ ਉਹ ਬੱਚਿਆਂ ਦਾ ਸਭ ਕੁਝ ਕਰਾਇਆ ਜੋ ਬੱਚਿਆਂ ਦਾ ਮੈਡੀਕਲ ਵੀ ਕਰਾਇਆ